ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ, ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਢਿੱਲੋਂ ਸਾਹਿਬ, ਆਪਾਂ ਕੱਲ੍ਹ ਵੀ ਗੱਲਬਾਤ ਕੀਤੀ ਸੀ ਗਰਮੀ ਦੀ, ਤੇ ਗਰਮੀ ਦਾ ਪ੍ਰਕੋਪ ਜਿਹੜਾ ਬਹੁਤ ਜ਼ਿਆਦਾ। ਸਾਡੇ ਵੀ ਇੱਥੇ ਟੋਰਾਂਟੋ ਮੌਂਟਰੀਅਲ ਦੇ ਵਿੱਚ ਅੱਜ ਟੈਂਪਰੇਚਰ ਜਿਹੜਾ 32 ਤੋਂ 35 ਡਿਗਰੀ ਤੱਕ ਚੱਲ ਗਿਆ ਤੇ ਇਦਾਂ ਲੱਗ ਰਿਹਾ ਸੀ ਬਹੁਤ ਜ਼ਿਆਦਾ ਗਰਮੀ ਆ। ਕੱਲ੍ਹ ਤੋਂ ਚਲੋ ਥੋੜ੍ਹਾ ਠੀਕ ਹੈ, ਕੱਲ੍ਹ ਨੂੰ ਫਿਰ 25 ਕੁ ਰਹਿ ਜਾਣਾ, ਪਰ ਪੰਜਾਬ ਤੇ ਭਾਰਤ ਦੇ ਵਿੱਚ 47, ਸ਼ਾਇਦ ਕੱਲ੍ਹ ਨੂੰ ਤਾਂ ਕਹਿੰਦੇ 47 48 ਤੱਕ ਚੱਲ ਜਾਣਾ। ਰਾਜਸਥਾਨ ਦੇ ਵਿੱਚ 50 ਦੇ ਨੇੜੇ ਚੱਲ ਗਿਆ। ਤਾਂ ਇਹ ਵੀ ਖਬਰਾਂ ਆਈਆਂ, ਕਹਿੰਦੇ BSF ਵਾਲੇ ਜਿਹੜੇ ਰੇਤਾ ਦੇ ਉੱਤੇ ਪਾਪੜ ਭੁੰਨ ਕੇ ਖਾਣ ਡਏ ਸੀਗੇ। ਇਦਾਂ ਦੇ ਹਾਲਾਤ ਆ, ਸੀਮੈਂਟ ਦੇ ਘਰ ਤੇ ਬੜਾ ਔਖਾ ਜੀ ਇਹੋ ਜਿਹੇ ਟਾਈਮ ਤੇ ਸਰਵਾਈਵ ਕਰਨਾ ਨਾ।
ਦੇਖੋ, ਮੌਸਮ ਦਾ ਮਿਜਾਜ ਹੈ, ਸੀਮੈਂਟ ਦੇ ਹੋਣ ਘਰ ਚਾਹੇ ਝੁੱਗੀਆਂ ਹੋਣ, ਜੀ। ਜਦੋਂ ਟੈਂਪਰੇਚਰ ਬਹੁਤ ਜ਼ਿਆਦਾ ਹੋਵੇ ਤੇ ਹਾਲਾਤ ਬੜੇ ਮਾੜੇ ਹੋ ਜਾਂਦੇ ਹੈ। ਤੁਹਾਡੇ 32 33 ਤੁਹਾਨੂੰ ਬਹੁਤ ਜ਼ਿਆਦਾ ਲੱਗਦਾ ਹੈ, ਲੇਕਿਨ ਜਦੋਂ ਇੱਥੇ ਦੇਖਦੇ ਆ, ਭੁੱਜ ਰਹੇ ਆ ਬੱਚੇ, ਭੁੱਜ ਰਹੇ ਆ ਬਜ਼ੁਰਗ, ਭੁੱਜ ਰਹੇ ਆ। ਜੀ। ਰਾਜਸਥਾਨ ਦਾ ਤੁਸੀਂ ਜ਼ਿਕਰ ਕੀਤਾ, ਰਾਜਸਥਾਨ ਦੇ ਵਿੱਚ BSF ਦੇ ਜਵਾਨ ਜਿਹੜੇ ਸਰਹੱਦਾਂ ਦੇ ਉੱਤੇ ਤਾਇਨਾਤ ਹੈ, ਤੇ ਉਹਨਾਂ ਨੇ ਪਾਪੜ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਅਕਸਰ ਆਪਾਂ ਹੀਟ ਦੇ ਉੱਤੇ ਜਿਹੜੀ ਹੈ ਕਿਸੇ ਤਵਾ ਵਗੈਰਾ ਤੇ ਰੱਖ ਕੇ ਉਹਨਾਂ ਨੂੰ ਸੇਕਦੇ ਆ, ਉਹਨਾਂ ਨੂੰ ਭੁੰਨਦੇ ਆ, ਪਕਾਉਂਦੇ ਆ।
ਜੀ ਜੀ।
ਉਹ ਉਹਨਾਂ ਨੇ ਕੱਲ੍ਹ ਦੇਖਿਆ, ਤਸਵੀਰਾਂ ਸਾਰੇ ਸਾਡੇ ਦਰਸ਼ਕਾਂ ਨੇ ਵੀ ਦੇਖੀਆਂ ਹੋਣਗੀਆਂ ਕਿ ਜਿਹੜਾ ਕੱਕਾ ਰੇਤਾ ਟਿੱਬੇ ਦਾ, ਜੀ। ਰੇਤੇ ਦੇ ਉੱਪਰ ਰੱਖ ਕੇ ਤੇ ਉੱਪਰ ਰੇਤਾ ਥੋੜ੍ਹਾ ਜਿਹਾ ਭੁੱਕ ਦਿੰਦੇ ਆ ਤੇ ਨਾਲ ਦੀ ਨਾਲ ਕੱਢ ਲੈਂਦੇ ਆ ਤੇ ਉਹ ਖਾਣ ਯੋਗ ਹੋ ਜਾਂਦੇ ਆ। ਹਾਲਾਤ ਇੰਨੇ ਮਾੜੇ ਹੋਏ ਪਏ ਆ ਕਿ ਇਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਬਿਮਾਰ ਹੋ ਰਹੇ ਆ। ਅਲਰਟ ਜਾਰੀ ਕੀਤਾ ਹੋਇਆ, ਬਠਿੰਡੇ ਵਰਗੇ ਸ਼ਹਿਰ ਲਈ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ ਜੀ। ਕਿ ਲੋੜ ਪੈਣ ਤੇ ਹੀ ਘਰੋਂ ਨਿਕਲਿਆ ਜਾਵੇ, ਨਹੀਂ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ, ਘਰਾਂ ਦੇ ਵਿੱਚ ਹੀ ਰਹੋ। ਜੀ। ਲੇਕਿਨ ਘਰਾਂ ਦੇ ਵਿੱਚ ਰਹਿ ਕੇ ਵੀ ਤੁਸੀਂ ਕੀ ਕਰੋਗੇ? ਕਿਉਂਕਿ ਆਮ ਆਦਮੀ ਦੀ ਆਪਾਂ ਗੱਲ ਕਰੀਏ, ਉਹਦੇ ਕੋਲ ਏਸੀ ਨਹੀਂ। ਬਹੁਤ ਸਾਰੇ ਲੋਕ ਤਾਂ ਉਹ ਹੈ ਜਿਹੜੇ ਪੱਖੇ ਤੋਂ ਵੀ ਵਾਂਝੇ ਹੈ ਔਰ ਝੁੱਗੀ ਝੌਂਪੜੀ ਦੇ ਵਿੱਚ ਉਹ ਆਪਣਾ ਗੁਜ਼ਰ ਬਸਰ ਕਰਦੇ ਹੈ। ਸੋ ਹਾਲਾਤ ਜਿਹੜੇ ਹੈਗੇ ਹੈ ਬੜੇ ਅਬਨੋਰਮਲ ਹੋਏ ਵੇ ਹੈ। ਉਧਰੋਂ ਇਲੈਕਸ਼ਨ ਦੀ ਮਾਰਾ ਮਾਰ ਹੋ ਰਹੀ ਹੈ, ਲੋਕ ਅੰਬੇ ਪਏ ਆ ਘਰਾਂ ਦੇ ਵਿੱਚ ਤੇ ਨਾਲ ਇਲੈਕਸ਼ਨਾਂ ਵਾਲੇ ਵੀ ਤੁਰੇ ਫਿਰਦੇ ਹੈ। ਉਹ ਵੀ ਕਦੇ ਸਪੀਕਰ ਬੋਲਦੇ ਆ, ਕਦੇ ਕੁਛ ਹੁੰਦਾ, ਕਦੇ ਕੁਛ। ਬੜਾ ਬੁਰਾ, ਮਤਲਬ ਜਿਹੜਾ ਹੈਗਾ ਭਿਆਨਕ ਦੌਰ ਕਹਿ ਸਕਦੇ ਹਾਂ ਆਪਾਂ ਮੌਸਮ ਦੇ ਲਿਹਾਜ਼ ਨਾਲ। ਔਰ ਇਹ ਪ੍ਰੈਡਿਕਸ਼ਨ ਵੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਜਿਹੜੀ ਹੈ ਹੀਟ ਵੱਧ ਸਕਦੀ ਹੈ। ਤੇ ਮੇਰੇ ਖਿਆਲ ਮੁਤਾਬਕ ਜੇ ਹੀਟ ਹੋਰ ਵੱਧ ਗਈ ਤਾਂ ਫਿਰ ਲੋਕਾਂ ਦੀਆਂ ਮੌਤਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜੀ। ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਭਿਆਨਕਤਾ ਹੋਊਗੀ ਸਾਡੇ ਦੌਰ 'ਚ। ਜੀ।
ਹਾਂ, ਬਿਲਕੁਲ ਜੀ, ਵਾਕਿਆ ਹੀ ਜੇ ਗਰਮੀ ਜਿਹੜੀ ਆ ਪ੍ਰਕੋਪ, ਨਾ ਹੀ ਠੰਡ ਸਹਾਰੀ ਜਾਂਦੀ ਤੇ ਨਾ ਹੀ ਗਰਮੀ ਸਹਾਰੀ ਜਾਂਦੀ, ਖਾਸ ਕਰਕੇ ਬਜ਼ੁਰਗਾਂ ਤੇ ਬੱਚਿਆਂ ਕੋਲੋਂ। ਢਿੱਲੋਂ ਸਾਹਿਬ, ਆਪਾਂ ਬੜੇ ਇਮਾਨਦਾਰ ਬੰਦਿਆਂ ਦੀ ਗੱਲਬਾਤ ਕੀਤੀ। ਪਿਛਲੇ ਦਿਨੀਂ ਉਹ ਜੇਲ੍ਹ ਦੇ ਵਿੱਚ ਬੈਠੇ ਆ, ਅਰਵਿੰਦ ਕੇਜਰੀਵਾਲ ਹੋਣੀ, ਮਨੀਸ਼ ਸਿਸੋਦੀਆ ਹੋਣੀ, ਕਿਸੇ ਨਾ ਕਿਸੇ ਕੇਸਾਂ 'ਚ ਫਸੇ ਹੋਏ ਸ਼ਰਾਬ ਦੇ ਘੁਟਾਲੇ 'ਚ। ਪਰ ਉਹਨੇ ਆਪਣੇ ਆਪ ਨੂੰ ਬਹੁਤ ਹੀ ਇਮਾਨਦਾਰ, ਉਹਦੇ ਪਿੱਛੇ ਜਿਹੇ ਬੜੀ ਵੱਡੀ ਰੈਲੀ ਵੀ ਕੀਤੀ ਸੀ ਆਪੋਜੀਸ਼ਨ ਲੀਡਰਾਂ ਨੇ, ਉਹਦੇ ਹੱਕ ਦੇ ਵਿੱਚ ਬੜੀ ਬਿਆਨਬਾਜ਼ੀ ਕੀਤੀ, ਬੜੇ ਨਾਅਰੇ ਨੂਰੇ ਮਾਰੇ।
ਪਰ ਉਹ ਕਹਿੰਦਾ ਵੀ ਬਿੱਲੀ ਥੈਲੀਓਂ ਬਾਹਰ ਆ ਗਈ ਆ। ਜੰਗੇ ਆਜ਼ਾਦੀ ਮੈਮੋਰੀਅਲ ਨੂੰ ਲੈ ਕੇ ਵਿਜੀਲੈਂਸ ਨੇ ਬਰਜਿੰਦਰ ਸਿੰਘ ਹਮਦਰਦ ਤੇ ਹੋਰਾਂ ਖਿਲਾਫ ਕੀਤੀ FIR, ਦੋ SDO ਵੀ ਗ੍ਰਿਫਤਾਰ ਕਰ ਲਏ ਆ। ਇਹ ਪਤਾ ਨਹੀਂ ਉਹ ਇਹ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦਾ ਇਹ ਗੁਰੂ ਆ, ਉਹ ਇਹਨਾਂ ਦੇ ਗੁਰੂ ਸੀਗੇ, ਬੜਾ ਆਪਸ ਵਿੱਚ ਪਿਆਰ ਸੀਗਾ ਇਹਨਾਂ ਦਾ, ਤੇ ਸ਼ਾਇਦ ਚੋਰ ਚੋਰ ਮਸੇਰੇ ਭਾਈ ਵਾਲਾ ਕੰਮ ਹੀ ਹੋਇਆ ਫਿਰਦਾ ਜੀ।
ਬਿਲਕੁਲ ਜੀ, ਟੋਟਲ 26 ਬੰਦਿਆਂ ਦੇ ਖਿਲਾਫ FIR ਹੋਈ ਹੈ ਜਿਹਦੇ ਵਿੱਚ ਅਜੀਤ ਪ੍ਰਕਾਸ਼ਨ ਸਮੂਹ ਦੇ ਜਿਹੜੇ ਮੁਖੀ ਹੈ ਸਰਦਾਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦਾ ਨਾਮ ਵੀ ਹੈ।
ਜੀ,
ਇੱਕ IAS officer ਹੈ ਬਿਨੇ ਬਬਲਾਨੀ, ਉਹਨਾਂ ਦਾ ਨਾਮ ਵੀ ਹੈ ਔਰ ਬਾਕੀ ਸਾਰੇ ਜਿਹੜੇ ਹੈਗੇ ਇੰਜੀਨੀਅਰ, ਛੋਟੇ ਤੋਂ ਲੈ ਕੇ ਵੱਡੇ ਤੱਕ, ਇਹ ਆਪਾਂ ਕਹਿ ਸਕਦੇ ਹਾਂ JE ਤੋਂ ਲੈ ਕੇ ਚੀਫ ਇੰਜੀਨੀਅਰ ਤੱਕ ਹੈ।
ਜੀ। ਜੀ।
ਟੋਟਲ 26 ਵਿਅਕਤੀਆਂ ਨੂੰ ਜਿਹੜਾ ਨਾਮਜ਼ਦ ਕੀਤਾ ਹੈ ਔਰ ਹੁਣ ਤੱਕ ਜੋ ਰਿਪੋਰਟ ਸਾਡੇ ਕੋਲੇ ਪਹੁੰਚੀ ਹੈ, 15 ਅਫਸਰ ਗ੍ਰਿਫਤਾਰ ਕਰ ਲਏ ਹੈ। ਜਿਹੜੀ ਦੋ SDO ਵਾਲੀ ਸੀ, ਇਹ ਰਾਤ ਦੀ ਕਹਾਣੀ ਸੀ, ਰਾਤੇ ਰਾਤ ਇਹਨਾਂ ਨੇ ਹੋਰ ਬੰਦੇ ਵੀ ਬਹੁਤ ਗ੍ਰਿਫਤਾਰ ਕਰ ਲਏ ਹੈ।
ਜੀ।
ਅਸਲ ਦੇ ਵਿੱਚ ਇਹਨਾਂ ਦੇ ਖਿਲਾਫ ਦੋਸ਼ ਕੀ ਹੈ? ਦੋਸ਼ ਇਹ ਹੈ ਕਿ Punjab Freedom Movement Memorial Foundation ਦੀ ਜਿਹੜੀ ਡੀਡ ਲਿਖੀ ਹੈ, ਡੀਡ ਆਫ ਡੈਕਲੇਰੇਸ਼ਨ, ਉਹਦੀ ਕਲਾਜ਼ 9 ਤੇ 10 ਦੇ ਵਿੱਚ ਜਿਹੜੀਆਂ ਸ਼ਕਤੀਆਂ ਮਿਲੀਆਂ ਵੀ ਹੈ, ਕਹਿੰਦੇ ਆ ਵੀ ਉਹਨਾਂ ਸ਼ਕਤੀਆਂ ਦੀ ਦੁਰਵਰਤੋਂ ਕਰਦਿਆਂ ਇਹਨਾਂ ਨੇ ਕਾਫੀ ਜਿਹੜਾ ਮਾਮਲਾ ਗੋਲਮਾਲ ਕੀਤਾ ਹੈ।
ਜੀ, ਜੀ, ਜੀ।
ਅਸੀਂ ਇਹ ਨਹੀਂ ਕਹਿ ਸਕਦੇ ਕਿ ਬਰਜਿੰਦਰ ਸਿੰਘ ਹਮਦਰਦ ਨੇ ਇਹਦੇ ਵਿੱਚੋਂ ਪੈਸੇ ਖਾਦੇ ਹੈ। ਬਰਜਿੰਦਰ ਸਿੰਘ ਹਮਦਰਦ ਬਹੁਤ ਅਮੀਰ ਆਦਮੀ ਹੈ, ਇੱਕ ਬੜੇ ਵੱਡੇ ਪ੍ਰਕਾਸ਼ਨ ਸਮੂਹ ਨੂੰ ਚਲਾਉਂਦੇ ਹੈ। ਰਾਜਨੀਤਿਕ ਤੌਰ ਤੇ ਦੇਖੀਏ ਤਾਂ ਉਹਨਾਂ ਦੇ ਲਿੰਕ ਬਹੁਤ ਜ਼ਿਆਦਾ ਹੈ। ਇਹ ਜਦੋਂ 2023 ਚ ਇਹਨਾਂ ਦੇ ਖਿਲਾਫ ਸ਼ੁਰੂ ਹੋਈ ਸੀ ਇਨਕੁਆਰੀ, ਉਸ ਵੇਲੇ ਕਾਫੀ ਹੋ ਹੱਲਾ ਪਿਆ ਸੀ ਤੇ ਤੁਹਾਡੇ ਧਿਆਨ ਦੇ ਵਿੱਚ ਹੋਣਾ, ਸਾਡੇ ਦਰਸ਼ਕਾਂ ਨੇ ਵੀ ਦੇਖਿਆ ਹੋਣਾ ਕਿ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਨੇ ਇੱਕ ਮੀਟਿੰਗ ਬੁਲਾਈ ਸੀ ਪੋਲੀਟੀਕਲ ਪਾਰਟੀਆਂ ਦੀ ਔਰ ਉਸ ਮੀਟਿੰਗ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਜੋ ਦੋ ਧੁਰ ਵਿਰੋਧੀ ਕਿਹੋ ਜਿਹੇ ਲੋਕ ਆਏ ਸੀ, ਧੁਰ ਵਿਰੋਧੀ ਜਿਹੜਿਆਂ ਦੇ ਨਾਲ ਜਿਹੜਿਆਂ ਦੀ ਇੱਕ ਦੂਜੇ ਪ੍ਰਤੀ ਦੁਸ਼ਮਣੀ ਵਾਲੀ ਅਪਰੋਚ ਹੈ, ਉਹ ਹੈ ਮਿਸਟਰ ਬਿਕਰਮ ਸਿੰਘ ਮਜੀਠੀਆ ਤੇ ਨਵਜੋਤ ਸਿੰਘ ਸਿੱਧੂ।
ਜੀ। ਜੀ।
ਤੇ ਇਸੇ ਵਿਹੜੇ ਦੇ ਵਿੱਚ ਅਸੀਂ ਦੇਖਿਆ ਕਿ ਉਹ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲਦੇ ਹੁੰਦੇ ਸੀ। ਉਹਨਾਂ ਦੇ ਵਿੱਚ ਜਿਹੜਾ ਇਲਜ਼ਾਮ ਲੱਗਿਆ, ਇਲਜ਼ਾਮ ਇਹ ਲੱਗਿਆ ਕਿ ਇਹ ਜਿਹੜੀ ਬਣਾਈ ਹੈ, ਮੈਮੋਰੀਅਲ ਬਣਾਈ ਹੈ, ਜੰਗੀ ਸ਼ਹੀਦਾਂ ਦੀ ਯਾਦਗਾਰ ਬਣਾਈ ਹੈ, ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਘਪਲੇਬਾਜ਼ੀ ਹੋਈ ਹੈ।
ਜੀ।
ਤੁਸੀਂ ਜ਼ਿਕਰ ਕੀਤਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਬਰਜਿੰਦਰ ਸਿੰਘ ਹੋਰਾਂ ਦੀ ਨੇੜਤਾ ਦਾ।
ਜੀ।
ਇਹਨਾਂ ਦੀ ਨੇੜਤਾ ਇੰਨੀ ਜ਼ਿਆਦਾ ਹੈ ਕਿ ਇਹ ਤੋਂ ਪਹਿਲਾਂ ਸਾਡੇ ਯਾਦ ਹੈ ਕਿ ਜਿਹੜੀ ਆਪਣੀ ਖਾਲਸਾ ਪੰਥ ਦੀ ਜਿਹੜੀ ਤ੍ਰੈ ਸ਼ਤਾਬਦੀ ਸੀ, ਉਸ ਤ੍ਰੈ ਸ਼ਤਾਬਦੀ ਤੋਂ ਪਹਿਲਾਂ ਅਨੰਦਪੁਰ ਸਾਹਿਬ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਹੈਗੀ ਡਿਵੈਲਪਮੈਂਟ ਕਰਵਾਈ ਗਈ ਸੀ।
ਜੀ,
ਜਿਹੜੀ ਉਹ ਫਾਊਂਡੇਸ਼ਨ ਬਣੀ ਸੀ, ਉਹ ਕੰਮ ਵੀ ਬਰਜਿੰਦਰ ਸਿੰਘ ਹਮਦਰਦ ਹੋਰਾਂ ਦੀ ਦੇਖ ਰੇਖ ਹੇਠ ਹੋਇਆ ਸੀ। ਔਰ ਫਿਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਇਹਨਾਂ ਨੂੰ ਕਿਹਾ ਜੀ ਤੁਸੀਂ ਇਹ ਜੰਗੀ ਸ਼ਹੀਦਾਂ ਦੀ ਯਾਦਗਾਰ ਹੈ ਜਿਹੜੀ ਜਲੰਧਰ ਦੇ ਨਾਲ ਹੀ ਹੈ ਕਰਤਾਰਪੁਰ ਸਾਹਿਬ, ਉੱਥੇ ਬਣੀ ਹੋਈ ਹੈ, ਤੇ ਬਰਜਿੰਦਰ ਜੀ ਤੁਸੀਂ ਇਹ ਕੰਮ ਸੰਭਾਲੋ, ਤੇ ਇਹਨਾਂ ਨੇ ਉਹ ਕੰਮ ਕਰਵਾਇਆ। ਹੁਣ ਹਕੀਕਤ ਕੀ ਹੈ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਇਹ ਜਦੋਂ 2012 ਦੇ ਵਿੱਚ ਇਹਨਾਂ ਨੂੰ ਫੁਰਨਾ ਫੁਰਿਆ ਸੀ, ਇਹ ਫਾਊਂਡੇਸ਼ਨ ਬਣੀ ਸੀ, ਉਹ ਤੋਂ ਬਾਅਦ 2017 ਤੱਕ ਇਹਨਾਂ ਨੇ ਕੰਮ ਕੀਤਾ। ਫਿਰ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ ਤੇ ਉਸ ਵੇਲੇ ਇਹਨਾਂ ਨੇ ਇਨਕਾਰ ਕਰਤਾ ਸੀ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੀ ਤੂੰ ਤੜਾਕ ਹੋਈ ਸੀ, ਉਹਨਾਂ ਨੇ ਵੀ ਕੁਝ ਮਤਲਬ ਥੋੜੇ ਸਖਤ ਤੇਵਰ ਦਿਖਾਏ ਸੀ, ਲੇਕਿਨ ਬਾਅਦ ਦੇ ਵਿੱਚ ਕੁਝ ਲੋਕ ਦਰਮਿਆਨ 'ਚ ਪੈ ਗਏ ਔਰ ਉਹ ਮਾਮਲਾ ਵੀ ਕਿਉਂਕਿ ਜੰਗੀ ਸ਼ਹੀਦਾਂ ਦੇ ਨਾਲ ਜੁੜਿਆ ਹੋਇਆ ਹੈ, ਐਵੇਂ ਖਾਮਖਾ ਦੀ ਬਦਨਾਮੀ ਨਾ ਪੰਜਾਬੀਆਂ ਦੇ ਸਿਰ ਪਵੇ, ਉਹ ਮਾਮਲੇ ਨੂੰ ਇੱਕ ਤਰ੍ਹਾਂ ਨਾਲ ਠੱਪ ਕਰ ਦਿੱਤਾ ਸੀ। ਲੇਕਿਨ ਜਦੋਂ ਨਵੀਂ ਸਰਕਾਰ ਆਈ ਹੈ ਭਗਵੰਤ ਮਾਨ ਹੋਰਾਂ ਦੀ, ਇਸ ਸਰਕਾਰ ਦੇ ਨਾਲ ਇਹਨਾਂ ਦਾ 36 ਦਾ ਅੰਕੜਾ ਰਿਹਾ ਹੈ। ਅਸੀਂ ਜਾਣਦੇ ਹਾਂ ਕਿ ਸਰਦਾਰ ਬਲਜਿੰਦਰ ਸਿੰਘ ਹਮਦਰਦ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਬਹੁਤ ਕਰੀਬ ਸੀ। ਬਹੁਤ ਸਾਰੇ ਲੋਕ ਤਾਂ ਸਮਝਦੇ ਆ ਕਿ ਹਮਦਰਦ ਸਾਹਿਬ ਵਰਚੁਅਲੀ ਉਹਨਾਂ ਦੇ ਐਡਵਾਈਜ਼ਰ ਸੀ ਔਰ ਜੋ ਸਲਾਹ ਇਹ ਦਿੰਦੇ ਹੁੰਦੇ ਸੀ ਲਗਭਗ ਉਹੀ ਕੁਝ ਕਰਦੇ ਹੁੰਦੇ ਸੀ ਬਾਦਲ ਸਾਹਿਬ। ਬਾਦਲ ਸਾਹਿਬ ਦੇ ਸੰਕਟ ਮੋਚਕ ਦੇ ਰੂਪ ਦੇ ਵਿੱਚ ਵੀ ਉਹਨਾਂ ਨੂੰ ਦੇਖਿਆ ਜਾ ਸਕਦਾ ਹੈ। ਜਿਸ ਵੇਲੇ ਤ੍ਰੈ ਸ਼ਤਾਬਦੀ ਆਈ ਹੈ, 300 ਸਾਲਾ ਪ੍ਰਕਾਸ਼ ਪੁਰਬ ਤਾਂ ਨਹੀਂ ਕਹਿ ਸਕਦੇ ਆਪਾਂ, ਜਨਮ ਦਿਹਾੜਾ ਆਇਆ ਖਾਲਸਾ ਪੰਥ ਦਾ, ਉਸ ਵੇਲੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਬਾਦਲ ਸਾਹਿਬ ਦੇ ਮਤਭੇਦ ਆ ਗਏ ਸੀ ਔਰ ਉਹਨਾਂ ਮਤਭੇਦਾਂ ਨੂੰ ਨਿਪਟਾਉਣ ਵਾਸਤੇ ਭਾਈ ਰਣਜੀਤ ਸਿੰਘ ਹੋਣੀ ਜਿਹੜੇ ਉਹਨਾਂ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਇਹ ਸਲਾਹ ਦਿੱਤੀ ਸੀ ਕਿ ਜਿੰਨੀ ਦੇਰ ਤੱਕ ਇਹ ਸਾਡੇ ਸਮਾਗਮ ਪੂਰੇ ਨਹੀਂ ਹੁੰਦੇ ਉਨੀ ਦੇਰ ਤੱਕ ਬੱਤ ਬਚਾ ਕੇ ਤੁਸੀਂ ਇੱਕ ਦੂਜੇ ਦੇ ਨਾਲ ਖੜੋ, ਇੱਕ ਦੂਜੇ ਦਾ ਵਿਰੋਧ ਨਾ ਕਰੋ, ਇਹ ਪ੍ਰਭਾਵ ਨਾ ਜਾਵੇ ਕਿ ਖਾਲਸਾ ਪੰਥ ਇਹ ਜਿਹੜਾ ਹੈਗਾ ਇੱਕ ਦੂਜੇ ਦੇ ਵਿਰੋਧ ਵਿੱਚ ਖਲੋਤਾ ਹੈ। ਪਰ ਨਹੀਂ ਸੀ ਫਿਰ ਉਸ ਵੇਲੇ ਇਹ ਗੱਲ ਸਿਰੇ ਚੜੀ ਔਰ ਜਥੇਦਾਰ ਟੌਹੜਾ ਨੂੰ ਵੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਲਾਹ ਦਿੱਤਾ ਸੀ ਤੇ ਭਾਈ ਰਣਜੀਤ ਸਿੰਘ ਹੋਰਾਂ ਨੂੰ ਵੀ ਅਕਾਲ ਤਖਤ ਸਾਹਿਬ ਦੀ ਸੇਵਾ ਤੋਂ ਮੁਕਤ ਕਰ ਦਿੱਤਾ ਗਿਆ ਸੀ। ਇਹ ਉਹਨਾਂ ਦਿਨਾਂ ਦੀਆਂ ਗੱਲਾਂ ਜੀ ਜਿਹੜੀਆਂ ਬੜੀਆਂ ਲੋਕਾਂ ਦੇ ਵਿੱਚ ਚੁਟਕਲਿਆਂ ਦੇ ਰੂਪ ਦੇ ਵਿੱਚ ਵੀ ਆਉਂਦੀਆਂ ਰਹੀਆਂ। ਕਹਿੰਦੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹੱਸ ਕੇ ਕਹਿੰਦੇ ਉਸ ਵੇਲੇ ਬਰਜਿੰਦਰ ਸਿੰਘ ਹਮਦਰਦ ਕਹਿੰਦੇ, ਬਾਦਲ ਸਾਹਿਬ ਦੇਖੋ ਮੈਂ ਤੁਹਾਡੀ ਕਿੰਨੀ ਮਦਦ ਕਰ ਦਿੱਤੀ ਹੈ ਤੁਹਾਡੇ ਨਾਲੋਂ ਕਹਿੰਦੇ ਜਿਹੜਾ ਜਥੇਦਾਰੀ ਸੀ ਨਾ ਤੁਹਾਡੇ ਮਗਰ ਜਥੇਦਾਰੀ ਦਾ ਜਿਹੜਾ ਇੱਕ ਕੋੜ ਪਿਆ ਸੀ ਇਹ ਲਾਂਭੇ ਕਰ ਦਿੱਤਾ ਹੈ।
ਜੀ,
ਭਾਵ ਤੁਸੀਂ ਅਕਾਲੀ ਦਲ ਦੇ ਜਿਹੜੇ ਹੈਗੇ ਕਰਤਾ ਧਰਤਾ ਹੋ ਗਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਦੇ ਕਰਤਾ ਧਰਤਾ ਹੋ ਗਏ ਹੈ।
ਜੀ।
ਜਿਹੜੇ ਨਾਲ ਜਥੇਦਾਰ ਸੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਜਾਂ ਜਥੇਦਾਰ ਜਗਦੇਵ ਸਿੰਘ ਤਲਵੰਡੀ ਜਾਂ ਅਕਾਲ ਤਖਤ ਸਾਹਿਬ ਦੇ ਕੋਈ ਵੀ ਸਿੰਘ ਸਾਹਿਬ ਹੁੰਦੇ, ਉਹ ਜਥੇਦਾਰ ਹੁੰਦੇ ਕਿ ਉਹਨੇ ਜਥੇਦਾਰ ਤੁਹਾਨੂੰ ਤੰਗ ਨਹੀਂ ਕਰਨਗੇ, ਤੁਹਾਡੀ ਬੱਲੇ ਬੱਲੇ ਹੋਊਗੀ।
ਜੀ।
ਇਹ ਗੱਲ ਠੀਕ ਹੈ ਕਿ ਬਾਦਲ ਸਾਹਿਬ ਦੀ ਇੱਕ ਸਮੇਂ ਦੇ ਵਿੱਚ ਬੱਲੇ ਬੱਲੇ ਹੋ ਗਈ, ਲੇਕਿਨ ਅੱਜ ਹਾਲਾਤ ਜੇ ਅਕਾਲੀ ਦਲ ਦੀ ਇਹ ਬਣੀ ਵੀ ਹੈ ਕਿ ਅਸੀਂ ਘਟ ਕੇ 3 ਸੀਟਾਂ ਦੇ ਉੱਤੇ ਰਹਿ ਗਏ ਅਕਾਲੀ ਦਲ ਵਾਲੇ, ਤੇ ਸਮਝੌਤਾ ਕਰਨ ਵਾਸਤੇ ਮਗਰ ਮਗਰ ਫਿਰਦੇ ਰਹੇ ਭਾਰਤੀ ਜਨਤਾ ਪਾਰਟੀ ਦੇ, ਤੇ ਉਹ ਇਹਨਾਂ ਨਾਲ ਸਮਝੌਤਾ ਕਰਨ ਨੂੰ ਵੀ ਤਿਆਰ ਨਹੀਂ ਹੋਏ। ਤਾਂ ਇਹਦਾ ਵੱਡਾ ਕਾਰਨ ਇਹ ਹੈ ਕਿ ਅਕਾਲੀ ਦਲ ਦਾ ਜਿਹੜਾ ਨਿਘਾਰ ਹੋਇਆ, ਤੇ ਉਹ ਨਿਘਾਰ ਇਸ ਕਰਕੇ ਹੋਇਆ, ਜਿਹੜੀ ਮੇਰੀ ਸਮਝ ਹੈ ਕਿ ਅਕਾਲੀ ਦਲ ਦੇ ਨਾਲੋਂ ਜਦੋਂ ਸ਼ਬਦ ਜਥੇਦਾਰੀ ਲਾਹ ਦਿੱਤਾ ਔਰ ਉਹਦਾ ਜਥੇਦਾਰੀ ਕਲਚਰ ਜਿਹੜਾ ਉਹ ਖਤਮ ਹੋ ਗਿਆ, ਜਿਹਨੂੰ ਅਸੀਂ ਕਹਿੰਦੇ ਪੰਥਕ ਜਜ਼ਬਾ ਖਤਮ ਹੋ ਗਿਆ, ਤਾਂ ਪੰਥਕ ਜਜ਼ਬਾ ਖਤਮ ਹੋਣ ਦੇ ਵਿੱਚ ਵੀ ਕਹਿੰਦੇ ਆ ਵੀ ਸਰਦਾਰ ਬਰਜਿੰਦਰ ਸਿੰਘ ਹੋਰਾਂ ਦਾ ਵੱਡਾ ਯੋਗਦਾਨ ਸੀ। ਅਸੀਂ ਇਹ ਵੀ ਜਾਣਦੇ ਹਾਂ ਕਿ 1997 ਦੇ ਵਿੱਚ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਹੈ, ਉਹ ਤੋਂ ਬਾਅਦ ਰਾਜ ਸਭਾ ਦੀਆਂ ਚੋਣਾਂ ਹੋਈਆਂ ਸੀ ਤੇ ਫਿਰ ਸਰਦਾਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਨੂੰ ਰਾਜ ਸਭਾ ਦਾ ਮੈਂਬਰ ਵੀ ਬਣਾਇਆ ਗਿਆ ਸੀ। ਉਦੋਂ ਇਹਨਾਂ ਨੇ ਕਹਿ ਦਿੱਤਾ ਸੀ ਜੀ ਵੀ ਮੇਰੀ ਇੰਨੀ ਕੁ ਨਿਰਪੱਖਤਾ ਰਹਿਣ ਦਿਓ, ਵੋਟਾਂ ਤੁਹਾਡੀਆਂ ਨਾਲ ਮੈਂ ਬਣਨਾ ਰਾਜ ਸਭਾ ਦਾ ਮੈਂਬਰ, ਪਰ ਇਹਦੇ ਨਾਲ ਜਿਹੜਾ ਹੈਗਾ ਮੈਂ ਹੋਊਂਗਾ ਇੰਡੀਪੈਂਡੈਂਟ, ਨੋਮੀਨੇਸ਼ਨ ਪੇਪਰ ਮੈਂ ਇੰਡੀਪੈਂਡੈਂਟ ਫਾਈਲ ਕਰੂੰਗਾ। ਠੀਕ ਹੈ, ਇੰਡੀਪੈਂਡੈਂਟ ਨੋਮੀਨੇਸ਼ਨ ਪੇਪਰ ਫਾਈਲ ਕਰਤੇ ਸੀ, ਲੇਕਿਨ ਜਿਹਦੀ ਮਦਦ ਦੇ ਨਾਲ ਤੁਸੀਂ ਰਾਜ ਸਭਾ 'ਚ ਪਹੁੰਚੇ ਉਹਨੂੰ ਆਪਾਂ ਕਿਵੇਂ ਦੇਖਾਂਗੇ? ਉਹ ਗੱਲ ਇਹਨਾਂ ਦੀ ਅਧਵਾਟੇ ਰਹਿ ਗਈ ਸੀ, ਫਿਰ ਇਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਬਹੁਤ ਸਾਰੇ ਲੋਕ ਕਹਿੰਦੇ ਕਿ ਇਹਨਾਂ ਨੇ ਆਪਣੇ ਆਪ ਛੱਡਤਾ ਸੀ, ਲੇਕਿਨ ਉਸ ਵੇਲੇ ਹਾਲਾਤ ਹੋਰ ਸੀ, ਕਿਉਂਕਿ ਮੇਰੇ ਯਾਦ ਆ 1999 ਦਾ ਉਹ ਸਮਾਂ ਸੀ। 1999 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਫਰੀਦਕੋਟ ਹਲਕੇ ਤੋਂ ਚੋਣ ਹਾਰ ਗਏ ਸੀ ਲੋਕ ਸਭਾ ਦੀ। ਉਦੋਂ ਕੇਂਦਰ ਦੇ ਵਿੱਚ ਵਜ਼ੀਰ ਹੁੰਦੇ ਸੀ ਔਰ ਇਹਨਾਂ ਦੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ। ਤਾਂ ਜਗਮੀਤ ਸਿੰਘ ਬਰਾੜ ਹੋਰਾਂ ਨੇ ਇਹਨਾਂ ਨੂੰ 5000 ਵੋਟਾਂ ਦੇ ਫਰਕ ਨਾਲ ਹਰਾਤਾ ਸੀ। ਕਹਿੰਦੇ ਦੱਸਣ ਵਾਲੇ ਦੱਸਦੇ ਆ ਕਿ ਉਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਜ਼ਿਆਦਾ ਨਿਰਾਸ਼ ਹੋ ਗਏ ਸੀ, ਫਰਸਟ੍ਰੇਟ ਹੋ ਗਏ ਸੀ ਔਰ ਇਹ ਘਰੋਂ ਨਿਕਲਣ ਨੂੰ ਤਿਆਰ ਨਹੀਂ ਸੀ। ਫਿਰ ਕਹਿੰਦੇ ਬਾਦਲ ਸਾਹਿਬ ਨੇ ਸਮਝਾਇਆ ਵੀ ਨਹੀਂ ਕਾਕਾ ਜੀ, ਕੋਈ ਗੱਲ ਨਹੀਂ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਤੁਸੀਂ ਹੌਸਲਾ ਕਰੋ। ਤੇ ਇਹਨਾਂ ਨੇ ਉਨੀ ਦੇਰ ਤੱਕ ਜਿਹੜੀ ਹੈ ਹੌਸਲਾ ਨਹੀਂ ਸੀ ਕੀਤਾ ਜਿੰਨੀ ਦੇਰ ਤੱਕ ਇਹਨਾਂ ਨੂੰ ਰਾਜ ਸਭਾ 'ਚ ਨਹੀਂ ਸੀ ਭੇਜਤਾ। ਰਾਜ ਸਭਾ ਦੇ ਵਿੱਚ ਭੇਜਣ ਤੋਂ ਬਾਅਦ ਫਿਰ ਕੇਂਦਰ ਦੇ ਵਿੱਚ ਵਜ਼ੀਰ ਵੀ ਬਣਵਾ ਲਿਆ ਸੀ। ਇਹ ਵੀ ਇੱਕ ਜਿਹੜਾ ਹੈਗਾ ਦੁਖਾਂਤ ਕਹਿ ਸਕਦੇ ਹਾਂ ਆਪਾਂ, ਜਿਹੜੀਆਂ ਖਬਰਾਂ ਬਾਹਰ ਆ ਰਹੀਆਂ ਪੁਣ ਛਣ ਕੇ, ਕਿ 1997 ਦੀ ਜਿਹੜੀ ਚੋਣ ਹੋਈ ਸੀ, ਉਸ ਚੋਣ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਪੰਜਾਬ ਦੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਗਰ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਤਾਂ ਪੰਜਾਬ ਦੇ ਵਿੱਚ ਜਿਹੜਾ 12 ਸਾਲ ਲਹੂ ਡੁੱਲਿਆ, ਉਹ ਲਹੂ ਕਿਉਂ ਡੁੱਲਿਆ, ਕੌਣ ਜ਼ਿੰਮੇਵਾਰ ਹੈ? ਜਿਹੜਾ ਇੱਥੇ ਇੱਕ ਲਹੂ ਦਾ ਦਰਿਆ ਵਗਿਆ, ਹਜ਼ਾਰਾਂ ਲੋਕ ਜਿਹੜੇ ਆ ਮਾਰੇ ਗਏ, ਚਾਹੇ ਉਹ ਸਰਕਾਰੀ ਦਹਿਸ਼ਤਗਰਦੀ ਦਾ ਸ਼ਿਕਾਰ ਹੋਏ, ਚਾਹੇ ਉਹ ਪ੍ਰਾਈਵੇਟ ਦਹਿਸ਼ਤਗਰਦੀ ਦਾ ਸ਼ਿਕਾਰ ਹੋਏ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਪੰਜਾਬ ਦੇ ਹਾਲਾਤ ਅਜਿਹੇ ਬਣੇ ਕਿਉਂ? ਇਹਦੇ ਵਾਸਤੇ ਚੰਦੀ ਸਾਹਿਬ ਉਹਨਾਂ ਦਿਨਾਂ ਦੇ ਵਿੱਚ ਬਾਦਲ ਸਾਹਿਬ ਨੇ ਇਹ ਇਕਰਾਰ ਕੀਤਾ ਸੀ, ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਸਾਡੀ ਸਰਕਾਰ ਬਣਨ ਤੇ ਇੱਕ ਟਰੁੱਥ ਕਮਿਸ਼ਨ ਬਣਾਇਆ ਜਾਊਗਾ, ਲੇਕਿਨ ਉਹ ਟਰੁੱਥ ਕਮਿਸ਼ਨ ਨਹੀਂ ਸੀ ਬਣਿਆ।
ਔਰ ਇਹਦੇ ਸੰਬੰਧ ਵਿੱਚ ਜਦੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਮਿਊਨਿਸਟ ਪਾਰਟੀ ਦੇ MLA Hardev Arshi ਨੇ ਸਵਾਲ ਪੁੱਛਿਆ ਸੀ ਬਾਦਲ ਸਾਹਿਬ ਨੂੰ ਕਿ ਬਾਦਲ ਸਾਹਿਬ, ਉਸ ਟਰੁੱਥ ਕਮਿਸ਼ਨ ਦਾ ਕੀ ਬਣਿਆ? ਤਾਂ ਬਾਦਲ ਸਾਹਿਬ ਦਾ ਜਵਾਬ ਸੀ ਕਿ ਕਾਕਾ ਜੀ, ਆਠਰੇ ਹੋਏ ਜ਼ਖਮ ਉਚੇਰੋ ਨਾ, ਹੁਣ ਚੁੱਪ ਹੀ ਕਰ ਜੋ, ਜੋ ਹੋ ਗਿਆ ਸੋ ਹੋ ਗਿਆ, ਭੁੱਲ ਜੋ। ਭਾਵ ਹਜ਼ਾਰਾਂ ਲੋਕਾਂ ਦਾ ਜਿਹੜਾ ਲਹੂ ਡੁੱਲਿਆ ਉਹਨੂੰ ਭੁੱਲ ਜੋ। ਔਰ ਇਹ ਹਾਲਾਤ ਕਿਉਂ ਬਣੇ? ਬਾਦਲ ਸਾਹਿਬ ਨੂੰ ਇਹ ਕਿਉਂ ਕਹਿਣਾ ਪਿਆ, ਜਿਸ ਬਾਦਲ ਸਾਹਿਬ ਨੇ ਆਪਣੇ ਦੌਰ ਦੇ ਵਿੱਚ ਲੋਕਾਂ ਨਾਲ ਇਹ ਇਕਰਾਰ ਕੀਤਾ ਸੀ ਕਿ ਟਰੁੱਥ ਕਮਿਸ਼ਨ ਬਣਾਵਾਂਗੇ, ਤੇ ਫਿਰ ਬਾਅਦ ਵਿੱਚ ਪੁਣ ਛਣ ਕੇ ਖਬਰਾਂ ਬਾਹਰ ਆਈਆਂ ਜੀ, ਕਹਿੰਦੇ ਕਿ ਉਸ ਵੇਲੇ ਪੰਜਾਬ ਦੇ ਵੱਡੇ ਪੁਲਿਸ ਅਫਸਰਾਂ ਨੇ, ਦਿੱਲੀ ਦੀਆਂ ਏਜੰਸੀਆਂ ਨੇ, ਜਿਹਦੇ ਵਿੱਚ ਇੰਟੈਲੀਜੈਂਸ ਬਿਊਰੋ ਵੀ ਸੀ, ਜਿਹਦੇ ਵਿੱਚ ਰਾਅ ਵਗੈਰਾ ਸੀ, ਉਹਨਾਂ ਦੀ ਇੱਕ ਮੀਟਿੰਗ ਹੋਈ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ। ਤੇ ਹੋਈ ਕਿੱਥੇ ਸੀ? ਉਹ ਮੀਟਿੰਗ ਹੋਈ ਸੀ ਜਿਹੜਾ PAP headquarter ਹੈ ਜਲੰਧਰ 'ਚ, ਉਹਦੇ ਇੱਕ ਮਤਲਬ ਜਿਹੜੇ ਹੈਗੇ ਹਾਲ ਦੇ ਵਿੱਚ। ਔਰ ਉਹ ਮੀਟਿੰਗ ਕਰਵਾਈ ਕਿਹਨੇ ਸੀ? ਕਹਿੰਦੇ ਵੀ ਉਹ ਮੀਟਿੰਗ ਸਰਦਾਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਨੇ ਕਰਵਾਈ ਸੀ। ਔਰ ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਪੁਰਾਣੀਆਂ ਗੱਲਾਂ ਨੂੰ ਭੁੱਲ ਜਾਓ, ਜਿਹਨੇ ਜੋ ਕੁਝ ਕੀਤਾ ਉਹਨੂੰ ਮਾਫ ਕਰ ਦਿਓ, ਹੁਣ ਨਵੇਂ ਸਿਰੇ ਤੋਂ ਸ਼ੁਰੂਆਤ ਕਰੀਏ, ਤੁਸੀਂ ਵੀ ਆਪਦਾ ਆਰਾਮ ਨਾਲ ਰਾਜ ਕਰੋਗੇ ਤੇ ਅਫਸਰ ਵੀ ਆਰਾਮ ਨਾਲ ਕੰਮ ਕਰ ਸਕਣਗੇ। ਇਹ ਫੈਸਲਾ ਹੋਇਆ ਸੀ। ਫਿਰ ਉਸੇ ਫੈਸਲੇ ਦੇ ਵਿੱਚੋਂ ਬੜਾ ਕੁਝ ਨਿਕਲਦਾ ਹੈ। ਕੋਈ ਮੁਹੰਮਦ ਇਜ਼ਹਾਰ ਆਲਮ ਨਿਕਲਦਾ ਹੈ, ਜਿਹੜਾ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਬਣਦਾ ਹੈ। ਉਹਦੇ ਵਿੱਚੋਂ ਫਿਰ ਸੁਮੇਧ ਸਿੰਘ ਸੈਣੀ ਨਿਕਲਦਾ ਹੈ, ਜਿਹੜਾ ਪਹਿਲਾਂ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਬਣਦਾ ਤੇ ਫਿਰ DGP ਬਣਦਾ ਪੰਜਾਬ ਪੁਲਿਸ ਦਾ। ਇਹ ਸਾਰਾ ਜਿਹੜਾ ਗੋਰਖ ਧੰਦਾ ਸੀ, ਕਿਹਾ ਜਾਂਦਾ ਕਿ ਇਸ ਗੋਰਖ ਧੰਦੇ ਦੇ ਜਿਹੜੇ ਹੈਗੇ ਮਾਸਟਰ ਮਾਈਂਡ ਉਹ ਹੋਰ ਕੋਈ ਨਹੀਂ, ਉਹ ਸਰਦਾਰ ਬਰਜਿੰਦਰ ਸਿੰਘ ਸੀ। ਅਸੀਂ ਸਰਦਾਰ ਬਰਜਿੰਦਰ ਸਿੰਘ ਨੂੰ ਬੇਈਮਾਨ ਨਹੀਂ ਸਮਝਦੇ। ਨਾ ਅਸੀਂ ਇਹ ਗੱਲ ਕਹੀਏ ਕਿ ਉਹਨਾਂ ਨੇ ਕੋਈ ਕਰਪਸ਼ਨ ਕੀਤੀ ਹੈ ਤੇ ਨਾ ਅਸੀਂ ਇਹ ਗੱਲ ਕਹੀਏ ਕਿ ਉਹ ਦੁੱਧ ਧੋਤੇ ਹੈ। ਲੇਕਿਨ ਇੱਕ ਸਵਾਲ ਹੈ ਕਿ ਭਗਵੰਤ ਮਾਨ ਦੀ ਸਰਕਾਰ ਨੂੰ ਇਹ ਕ੍ਰੈਡਿਟ ਤਾਂ ਜਾਂਦਾ ਹੀ ਹੈ ਨਾ ਕਿ ਜਿਸ ਬੰਦੇ ਨੂੰ ਵੱਡੀਆਂ ਵੱਡੀਆਂ ਜਿਹੜੀਆਂ ਹਕੂਮਤਾਂ ਸਲਾਮ ਕਰਦੀਆਂ ਹੁੰਦੀਆਂ ਸੀ, ਉਹ ਚਾਹੇ ਕਾਂਗਰਸ ਦੀ ਹਕੂਮਤ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣ, ਘੱਟੋ ਘੱਟ ਉਸ ਬੰਦੇ ਨੂੰ ਹੱਥ ਪਾ ਕੇ ਇਹ ਤਾਂ ਅਹਿਸਾਸ ਲੋਕਾਂ ਨੂੰ ਕਰਵਾ ਦਿੱਤਾ ਨਾ ਭਗਵੰਤ ਮਾਨ ਦੀ ਸਰਕਾਰ ਨੇ ਕਿ ਇਹ ਕਿਸੇ ਨੂੰ ਵੀ ਹੱਥ ਪਾਉਣ ਤੋਂ ਨਹੀਂ ਜਰਕਦੇ। ਔਰ ਮੇਰੇ ਖਿਆਲ ਮੁਤਾਬਕ ਹੈ ਕਿ ਜੇ ਕਾਨੂੰਨ ਦਾ ਰਾਜ ਹੋਵੇ ਤਾਂ ਕਾਨੂੰਨ ਦੇ ਰਾਜ ਦੇ ਮੁਤਾਬਕ ਫਿਰ ਸਾਰਿਆਂ ਨਾਲ ਇੱਕੋ ਜਿਹਾ ਵਰਤਾਓ ਹੋਣਾ ਚਾਹੀਦਾ ਹੈ, ਕਿਉਂਕਿ ਸਰਕਾਰਾਂ ਬਣਾਉਣੀਆਂ, ਸਰਕਾਰਾਂ ਤੋੜਨੀਆਂ, ਇਹ ਕੰਮ ਅਖਬਾਰਾਂ ਵਾਲਿਆਂ ਦਾ ਨਹੀਂ ਹੁੰਦਾ। ਔਰ ਮੇਰਾ ਤਾਂ ਇਹ ਵੀ ਮੰਨਣਾ ਹੈ ਜੇ ਕਿ ਆਪਣਾ ਚੰਦੀ ਸਾਹਿਬ, ਆਪਾਂ ਪੁਰਾਣਾ ਉਹ ਦੌਰ ਦੇਖੀਏ ਕਿ ਪੰਜਾਬ ਦੀ ਫਿਜ਼ਾ ਨੂੰ ਜਿਹੜੀ ਅੱਗ ਲੱਗੀ ਸੀ, ਉਹ ਅੱਗ ਲਾਉਣ ਦੇ ਵਿੱਚ ਵੀ ਜਲੰਧਰ ਦੇ ਦੋ ਅਖਬਾਰਾਂ ਦਾ ਯੋਗਦਾਨ ਸੀ। ਕਿਸੇ ਜ਼ਮਾਨੇ ਦੇ ਵਿੱਚ ਜਦੋਂ ਪੰਜਾਬੀ ਸੂਬੇ ਦੀ ਮੂਵਮੈਂਟ ਚੱਲਦੀ ਸੀ, ਉਸ ਵੇਲੇ ਅਜੀਤ ਅਖਬਾਰ ਦੇ ਐਡੀਟਰ ਹੁੰਦੇ ਸੀ ਸਰਦਾਰ ਸਾਧੂ ਸਿੰਘ ਹਮਦਰਦ, ਇਹਨਾਂ ਦੇ ਪਿਤਾ ਜੀ, ਉਹ ਪੰਜਾਬੀ ਸੂਬੇ ਦੀ ਹਮਾਇਤ ਕਰਦੇ ਹੁੰਦੇ ਸੀ। ਔਰ ਜਿਹੜਾ ਦੂਜਾ ਲਾਲਾ ਪ੍ਰੈਸ ਹੈ, ਜਿਹਨੂੰ ਅਸੀਂ ਮਹਾਸ਼ਾ ਪ੍ਰੈਸ ਕਹਿ ਦਿੰਦੇ ਹਾਂ, ਹਿੰਦ ਸਮਾਚਾਰ ਗਰੁੱਪ, ਇਹ ਜਿਹੜੇ ਹੈਗੇ ਆ, ਇਹ ਪੰਜਾਬੀ ਸੂਬੇ ਦੇ ਵਿਰੋਧ ਵਾਲੇ ਪਾਸੇ ਖੜੇ ਹੁੰਦੇ ਸੀ। ਉਹਨਾਂ ਦਿਨਾਂ ਦੇ ਵਿੱਚ ਮੋਰਚੇ ਲੱਗਦੇ ਹੁੰਦੇ ਸੀ, ਪੰਜਾਬੀ ਸੂਬੇ ਵਾਸਤੇ ਮੋਰਚਾ ਚੱਲਦਾ ਹੁੰਦਾ ਸੀ। ਅਸੀਂ ਕਹਿੰਦੇ ਹੁੰਦੇ ਸੀ, ਸਾਡੇ ਵਾਲੇ ਪਾਸੇ ਜਿਹੜੇ ਪੰਜਾਬੀ ਸੂਬੇ ਦੇ ਹਮਾਇਤੀ ਸੀ, ਅਕਾਲੀ ਕਾਮਰੇਡ ਵਗੈਰਾ ਸਾਰੇ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਜਾਂ ਇਹ ਕਹਿੰਦੇ ਹੁੰਦੇ ਸੀ ਜੀ ਪੰਜਾਬੀ ਸੂਬਾ ਲੈ ਕੇ ਰਹਾਂਗੇ।
ਔਰ ਦੂਜੇ ਪਾਸੇ ਜਿਹੜੇ ਆਉਂਦੇ ਹੁੰਦੇ ਸੀਗੇ ਫਿਰ ਇੱਕ ਆਪਣੇ ਨਾਅਰੇ, ਉਹ ਆਉਂਦੇ ਹੁੰਦੇ ਸੀ, "ਊੜੀ ਈੜੀ ਨਹੀਂ ਪੜ੍ਹੇਂਗੇ।" ਔਰ ਇੱਥੋਂ ਤੱਕ ਹਾਲਾਤ ਸੀਗੇ ਕਿ ਜਦੋਂ ਮਰਦਮਸ਼ੁਮਾਰੀ ਵਾਲੇ ਘਰਾਂ 'ਚ ਲੋਕਾਂ ਦੀ ਰਾਏ ਲੈਣ ਜਾਂਦੇ ਸੀ, ਬੋਲਦੇ ਪੰਜਾਬੀ 'ਚ ਹੁੰਦੇ ਸੀ, ਉਹਨਾਂ ਨੂੰ ਪੁੱਛਦੇ ਹੁੰਦੇ ਸੀ, "ਤੁਹਾਡੀ ਮਦਰ ਟੰਗ ਕੀ ਹੈ? ਤੁਹਾਡੀ ਜਿਹੜੀ ਹੈਗੀ ਮਾਤਰ ਭਾਸ਼ਾ ਕੀ ਹੈ?" ਤੇ ਉਹ ਕਹਿੰਦੇ ਹੁੰਦੇ ਸੀ, "ਜੀ, ਸਾਡੀ ਮਾਤਰ ਭਾਸ਼ਾ ਹਿੰਦੀ ਹੈ।" ਕਹਿੰਦੇ ਹਿੰਦੀ ਹੁੰਦੇ ਸੀ ਤੇ ਜਵਾਬ ਪੰਜਾਬੀ 'ਚ ਦਿੰਦੇ ਹੁੰਦੇ ਸੀ। ਇਹ ਜਿਹੜਾ ਜ਼ਹਿਰ ਬੀਜਿਆ ਗਿਆ ਸੀ, ਜ਼ਹਿਰ ਦੀਆਂ ਜਿਹੜੀਆਂ ਪੁੜੀਆਂ ਬੀਜੀਆਂ ਗਈਆਂ ਸੀ, ਉਹ ਪੁੜੀਆਂ ਬੀਜਣ ਦੇ ਵਿੱਚ ਵੀ ਦੋ ਅਖਬਾਰਾਂ ਦਾ ਯੋਗਦਾਨ ਸੀ। ਔਰ ਦੋਨਾਂ ਅਖਬਾਰਾਂ ਦਾ ਜਿਹੜਾ ਕਾਰੋਬਾਰ ਬਹੁਤ ਵੱਡੇ ਪੱਧਰ ਤੇ ਵਧਿਆ। ਅੱਜ ਦੇ ਜ਼ਮਾਨੇ ਦੇ ਵਿੱਚ ਅਖਬਾਰ ਸ਼ੁਰੂ ਕਰਨਾ ਤੇ ਚਲਾਉਣਾ ਬੜਾ ਮੁਸ਼ਕਲ ਹੈ। ਲੇਕਿਨ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਜੇ ਤਰੱਕੀ ਕਰਦੇ ਰਹੇ ਤੇ ਕਿਹਦੇ ਸਿਰ ਤੇ ਕਰਦੇ ਰਹੇ ਹੈ? ਮੇਰਾ ਮੰਨਣਾ ਹੈ ਕਿ ਜਿਹੜਾ 50-60 ਹਜ਼ਾਰ ਬੰਦੇ ਦਾ ਖੂਨ ਡੁੱਲ੍ਹਿਆ ਪੰਜਾਬ ਦੇ ਵਿੱਚ, ਉਹਦੇ ਸਿਰ ਦੇ ਉੱਤੇ ਇਹਨਾਂ ਨੇ ਆਪਣੀ ਉਹ ਪੱਤਰਕਾਰਤਾ ਕੀਤੀ ਹੈ। ਔਰ ਜਦੋਂ ਤੁਸੀਂ ਲਾਲਚ ਦੇ ਵੱਸ ਪੈ ਜਾਓ, ਫਿਰ ਤੁਹਾਡੇ ਘਰ ਦੇ ਵਿੱਚ ਵੀ ਬਹੁਤ ਕੁਝ ਹੋ ਜਾਂਦਾ ਹੈ। ਮੇਰੇ ਯਾਦ ਹੈ, ਮੇਰੀ ਪੱਤਰਕਾਰਤਾ ਦੇ ਨਾਲ ਜਿਹੜੀ ਹੈਗੀ ਹੈ ਬੜੀ ਪੁਰਾਣੀ ਸਾਂਝ ਹੈ। ਔਰ ਸਾਡੇ ਪੰਜਾਬ ਦੇ ਜਿਹੜਾ ਲੋਕ ਸੰਪਰਕ ਵਿਭਾਗ ਹੈ, ਉਹਦੇ ਵਿੱਚ ਇੱਕ ਬੜੇ ਸ਼ਾਨਦਾਰ ਜਿਹੜੇ ਸਾਡੇ ਇੱਕ ਜੁਆਇੰਟ ਡਾਇਰੈਕਟਰ ਹੁੰਦੇ ਸੀਗੇ, ਡਾਕਟਰ ਹਮਦਰਦ। ਮੈਂ ਹੁਣ ਉਹਨਾਂ ਦਾ ਪੂਰਾ ਨਾਂ ਜਾਣ ਕੇ ਨਹੀਂ ਲੈਂਦਾ। ਉਹ ਡਾਕਟਰ ਹਮਦਰਦ ਹੁੰਦੇ ਸੀ, ਉਹ ਵੀ ਸਾਧੂ ਸਿੰਘ ਦੇ ਪੋਤਰੇ ਆ, ਸਾਧੂ ਸਿੰਘ ਹਮਦਰਦ ਦੇ ਪੋਤਰੇ ਆ। ਕਾਇਦੇ ਦੇ ਮੁਤਾਬਕ ਜੇ ਦੇਖੀਏ ਤਾਂ ਅਜੀਤ ਪ੍ਰਕਾਸ਼ਨ ਸਮੂਹ ਹੈ ਜਿਹੜਾ, ਇਹਦੀ ਜਿਹੜੀ ਜਾਇਦਾਦ ਹੈ, ਇਹਦੇ ਵਿੱਚ ਹਿੱਸਾ ਪੱਤੀ ਉਹਨਾਂ ਦਾ ਵੀ ਬਣਦਾ ਸੀ, ਲੇਕਿਨ ਉਹਨਾਂ ਨੂੰ ਲਾਂਭੇ ਕੱਢਤਾ ਸੀ। ਤੇ ਜਦੋਂ ਕਦੇ ਸਾਧੂ ਸਿੰਘ ਹਮਦਰਦ ਦੀ ਬਰਸੀ ਹੁੰਦੀ ਹੈ, ਉਦੋਂ ਉਹ ਡਾਕਟਰ ਸਾਹਿਬ ਜਿਹੜੇ ਹੈਗੇ ਹਮਦਰਦ ਸਾਹਿਬ, ਉਹ ਆਪਣਾ ਗੁੱਭ ਗਵਾਤ ਜਿਹੜੇ ਹੈਗੇ ਸੋਸ਼ਲ ਮੀਡੀਆ ਦੇ ਰਾਹੀਂ ਕੱਢਦੇ ਆ, ਸ਼ਰਧਾਂਜਲੀ ਵੀ ਭੇਟ ਕਰਦੇ ਆ ਆਪਦੇ ਦਾਦੇ ਨੂੰ। ਤੇ ਨਾਲ ਵਾਰ-ਵਾਰ ਉਹ ਗੱਲ ਕਹਿੰਦੇ ਆ ਕਿ ਮੇਰੇ ਦਾਦੇ ਦੀ ਮੌਤ ਆ ਜਿਹੜੀ, ਉਹ ਕੁਦਰਤੀ ਮੌਤ ਨਹੀਂ ਸੀ, ਉਹ ਇੱਕ ਕਿਸਮ ਦਾ ਕਤਲ ਸੀ ਤੇ ਕਤਲ ਦੇ ਪਿੱਛੇ ਕੌਣ ਹੈ? ਹੁਣ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਜਦੋਂ ਬੰਦੇ ਨੂੰ ਕੋਈ ਲਾਲਚ ਹੋ ਜੇ, ਲਾਲਚ ਇਹ ਨਹੀਂ ਹੁੰਦਾ ਕਿ ਪੈਸਾ ਕਮਾਉਣਾ, ਲਾਲਚ ਇਹ ਵੀ ਹੁੰਦਾ ਕਿ ਪੋਜੀਸ਼ਨ ਹਾਸਲ ਕਰਨੀ ਹੈ। ਉਦੋਂ ਫਿਰ ਇਹੋ ਜਿਹੇ ਦੋਸ਼ ਵੀ ਲੱਗਣੇ ਸ਼ੁਰੂ ਹੋ ਜਾਂਦੇ ਕਿ ਇਹਨਾਂ ਦੇ ਆਪਣੇ ਘਰ ਦੇ ਵਿੱਚ ਕੀ ਹੁੰਦਾ ਰਿਹਾ ਹੈ ਤੇ ਕੀ ਹੋ ਰਿਹਾ ਹੈ। ਸੋ ਇਹ ਕੇਸ ਰਜਿਸਟਰ ਹੋ ਗਿਆ ਜੀ, ਗ੍ਰਿਫਤਾਰੀਆਂ ਹੋ ਗਈਆਂ। ਦੇਖਦੇ ਹਾਂ ਕਿ ਅੱਗੇ ਕੀ ਹੁੰਦਾ ਹੈ। ਕੱਲ੍ਹ ਸ਼ਾਮ ਇਹਨਾਂ ਨੇ ਇੱਕ ਸੱਦਾ ਦਿੱਤਾ ਸੀ ਕਿ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾਊਗਾ। ਔਰ ਜਦੋਂ ਕੇਸ ਰਜਿਸਟਰ ਹੋਇਆ, ਸਭ ਤੋਂ ਪਹਿਲਾਂ ਉਹਦਾ ਨੋਟਿਸ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਉਹਨਾਂ ਨੇ ਕ੍ਰਿਟੀਸਾਈਜ਼ ਕੀਤਾ ਮਾਨ ਸਰਕਾਰ ਨੂੰ ਕਿ ਉਹਨਾਂ ਨੇ ਗਲਤ ਕੀਤਾ ਹੈ। ਨਾਲ ਦੀ ਨਾਲ ਹੀ ਕਾਂਗਰਸ ਪਾਰਟੀ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਹੈ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਵੀ ਕਹਿ ਦਿੱਤਾ ਸੀਗਾ ਜੀ ਮੈਂ ਵੀ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਊਂਗਾ। ਕਿਉਂਕਿ ਆਪਾਂ ਜਾਣਦੇ ਹਾਂ ਕਿ ਚਰਨਜੀਤ ਸਿੰਘ ਚੰਨੀ ਨੂੰ ਵੀ ਥੋੜ੍ਹਾ ਜਿਹਾ ਵਿਜੀਲੈਂਸ ਵਾਲਿਆਂ ਨੇ ਇਨਕੁਆਇਰੀਆਂ ਦੇ ਚੱਕਰ ਦੇ ਵਿੱਚ ਪਾਇਆ ਹੋਇਆ ਸੀ। ਤੇ ਜੇ ਆਪਾਂ ਦੇਖੀਏ, ਚਰਨਜੀਤ ਸਿੰਘ ਚੰਨੀ ਦੇ ਇੱਕ ਰਿਸ਼ਤੇਦਾਰ ਹਨੀ ਸਾਹਿਬ, ਉਹ ਵੀ ਤੁਹਾਨੂੰ ਪਤਾ ਵੀ ਈਡੀ ਦੇ ਅੜਿੱਕੇ ਚੜ੍ਹ ਗਏ ਸੀ ਔਰ 10 ਕੁ ਕਰੋੜ ਰੁਪਈਆ ਪਤਾ ਨਹੀਂ ਘਰੇ ਉਹਨਾਂ ਦੇ ਕੌਣ ਰੱਖ ਗਿਆ ਸੀ ਜਾਂ ਉਹਨਾਂ ਦੇ ਮਿੱਤਰਾਂ ਪਿਆਰਿਆਂ ਦੇ ਘਰੇ ਕੌਣ ਰੱਖ ਗਿਆ ਸੀ, ਉਹ ਬਰਾਮਦ ਹੋਇਆ ਸੀ। ਤੇ ਉਦੋਂ ਵੀ ਮਤਲਬ ਇਹ ਕਹਿੰਦੇ ਹੁੰਦੇ ਸੀ, ਚੰਨੀ ਸਾਹਿਬ ਚੰਨੀ ਹੋਰੀਂ ਸਾਰੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜੀ ਇਹ ਜਿਹੜੀ ਹੈ ਸਾਡੇ ਦੇ ਉੱਤੇ ਮੁਕੱਦਮਾ ਨਜਾਇਜ਼ ਬਣਾਇਆ ਹੋਇਆ ਹੈ। 10-10 ਕਰੋੜ ਰੁਪਈਏ ਦੀ ਬਰਾਮਦਗੀ ਹੋਵੇ ਤੇ ਉਹਨੂੰ ਵੀ ਆਪਾਂ ਨਜਾਇਜ਼ ਕਹਿ ਦਈਏ। ਮੈਂ ਸਰਟੀਫਿਕੇਟ ਨਹੀਂ ਦਿੰਦਾ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਇਹਦੇ ਕੰਮ ਬਹੁਤ ਵਧੀਆ।